ਬਠਿੰਡਾ ਦੀ ਗਨੇਸਾ ਬਸਤੀ ਵਿਖੇ ਇੱਕ ਘਰ ਦੇ ਅੰਦਰ ਵੜ ਕੇ ਕੀਤੀ ਗਈ ਭੰਨਤੋੜ ਅਤੇ ਕੁਝ ਪਰਿਵਾਰਕ ਮੈਂਬਰਾਂ ਦੀ ਕੀਤੀ ਗਈ ਕੁੱਟਮਾਰ, ਪੁਲਿਸ ਕੋਲ ਕੀਤੀ ਇਨਸਾਫ ਦੀ ਮੰਗ। ਪਿਛਲੇ 8 ਦਿਨਾਂ ਤੋਂ ਲਗਾਤਾਰ ਪਰਿਵਾਰ ਬੈਠਾ ਹੈ ਬਿਨਾਂ ਬਿਜਲੀ ਤੋਂ ਤੇ ਪਾਣੀ ਤੋਂ। ਸੋਮਵਾਰ ਨੂੰ 11 ਵਜੇ ਦੇ ਲਗਭਗ ਬਠਿੰਡਾ ਦੀ ਗਨੇਸਾ ਬਸਤੀ ਵਿਖੇ ਇੱਕ ਔਰਤ ਵੱਲੋਂ ਆਪਣੇ ਹੀ ਭਰਾ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਸ ਦਾ ਭਰਾ ਉਸ ਦਾ ਘਰ ਹੜੱਪਣਾ ਚਾਹੁੰਦਾ ਹੈ, ਜਿਸ ਨੂੰ ਲੈ ਕੇ ਉਸ ਵੱਲੋਂ ਉਸ ਦੀ ਨੂੰਹ ਦੀ ਜਿੱਥੇ ਕੁੱਟਮਾਰ ਕੀਤੀ, ਉੱਥੇ ਉਹਨਾਂ ਦੇ ਘਰ ਦੇ ਅੰਦਰ ਭੰਨਤੋੜ ਵੀ ਕੀਤੀ ਗਈ। ਇਹ ਮਾਮਲਾ 30 ਤਰੀਕ ਦਾ ਹੈ। ਉਹਨਾਂ ਨੇ ਕਿਹਾ ਕਿ ਉਸ ਦਿਨ ਤੋਂ ਲੈ ਕੇ ਉਹਨਾਂ ਦੇ ਘਰ ਦੀ ਬਿਜਲੀ ਵੀ ਉਹਨਾਂ ਵੱਲੋਂ ਕੱਟ ਦਿੱਤੀ ਗਈ ਹੈ ਅਤੇ ਨਾਲ ਨਾਲ ਪਾਣੀ ਦਾ ਵੀ ਕਨੈਕਸ਼ਨ ਉਹਨਾਂ ਵੱਲੋਂ ਕੱਟ ਦਿੱਤਾ ਗਿਆ, ਪਰ ਉਹਨਾਂ ਹਜੇ ਤੱਕ ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਸੰਬੰਧੀ ਜਦ ਐਸਐਚਓ ਥਾਣਾ ਸਿਵਲ ਲਾਈਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਹੈ ਤੇ ਜਲਦੀ ਹੀ ਇਸ ਮਾਮਲੇ ਦੇ ਵਿੱਚ ਐਕਸ਼ਨ ਲਿਆ ਜਾਵੇਗਾ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਗਨੇਸਾ ਬਸਤੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਘਰ ਦੇ ਅੰਦਰ ਭੰਨਤੋੜ ਕੀਤੀ ਗਈ ਹੈ ਅਤੇ ਉਸ ਦੇ ਨਾਲ ਨਾਲ ਇੱਕ ਆਪਣਾ ਪਰਿਵਾਰਕ ਮੈਂਬਰ ਦੀ ਜਿੱਥੇ ਆਪਣਾ ਕੁੱਟਮਾਰ ਕੀਤੀ ਗਈ। 30 ਤਰੀਕ ਦਾ ਮਾਮਲਾ ਹੈ, ਹਸਪਤਾਲ ਦੇ ਵਿੱਚ ਇਹ ਆਪਣਾ ਇੱਕ ਲੜਕੀ ਜਿਹੜੀ ਉਹ ਦਾਖਲ ਵੀ ਰਹੀ ਹੈ। ਉਸ ਨੂੰ ਲੈ ਕੇ ਇਹਨਾਂ ਦੇ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਉਹਨਾਂ ਆਪਣੇ ਹੀ ਭਰਾ ਤੇ ਇੱਕ ਔਰਤ ਵੱਲੋਂ ਇਹ ਆਪਣਾ ਸਾਰੇ ਦੋਸ਼ ਲਗਾਏ ਹਨ। ਉਹਨਾਂ ਕਿਹਾ ਕਿ ਉਹਨਾਂ ਦਾ ਭਰਾ ਉਹਨਾਂ ਦੀ ਜਗ੍ਹਾ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ। ਬੇਟਾ, ਕੀ ਨਾਮ ਹੈ?
ਸ਼ਿਵਾਨੀ।
ਕਿਹੜਾ ਮੁਹੱਲਾ ਬੇਟਾ?
ਗਣੇਸ਼ਾ ਬਸਤੀ।
ਕਿੰਨਾ ਨੰਬਰ ਗਲੀ?
ਗਲੀ ਨੰਬਰ 1।
ਕੀ ਹੋਇਆ ਮਾਮਲਾ ਜਿਹੜਾ?
ਆਹੀ ਮਾਮਲਾ ਸੀ, ਘਰ ਦਾ ਰੌਲਾ ਹੈ ਜੀ, ਤੇ ਇਹਨਾਂ ਦਾ ਮੇਰੀ ਸੱਸ ਦਾ ਹਿੱਸਾ ਪਿਆ ਹੈ ਇੱਧਰ 100-100 ਗਜ, ਇਹਨਾਂ ਦਾ 400 ਗਜ ਹਿੱਸਾ ਹੈਗਾ ਸਾਰਾ। ਦਾ ਭਰਾ ਹੈਗਾ, ਇਹਨਾਂ ਨੇ ਹਿੱਸਾ ਨਹੀਂ ਦਿੰਦਾ ਪਿਆ। ਘਰ ਦੇ ਰੌਲੇ ਕਰਕੇ ਸਾਡੇ ਨਾਲ ਕੁੱਟਮਾਰ ਕੀਤੀ ਹੈਗੀ।
ਕੀ ਮਾਰਿਆ ਕੀ ਤੁਹਾਡੇ?
ਕੱਲ ਤਲਵਾਰ ਮਾਰੀ ਹੈ ਜੀ।
ਹੋਰ ਵੀ ਕੋਈ ਭੰਨਤੋੜ ਕੀਤੀ ਹੈ?
ਹਾਂਜੀ, ਆ ਸਾਰੀ ਭੰਨ ਤੋੜ ਕੀਤੀ ਹੈਗੀ।
ਕਿੰਨੇ ਦਿਨ ਹੋ ਗਏ? ਕਿੰਨੇ ਦਿਨ ਹੋ ਗਏ?
30 ਤਰੀਕ ਦਾ ਸੰਡੇ ਦਾ ਕੇਸ ਹੈ ਜੀ ਇਹ।
30 ਤਰੀਕ ਦਾ ਮਾਮਲਾ ਹੈ।
30 ਤਰੀਕ ਦਾ ਮਾਮਲਾ ਹੈ।
ਅੱਜ 8 ਤਰੀਕ ਹੋ ਚੁੱਕੀ ਹੈ।
ਅੱਜ 8 ਤਰੀਕ ਹੋ ਚੁੱਕੀ ਹੈ, ਹਾਲੇ ਤੱਕ ਕੋਈ ਸੁਣਵਾਈ ਨਹੀਂ ਕੀਤੀ ਗਈ ਹੈ।
ਪੁਲਿਸ ਆਈ ਸੀ ਕਿ ਨਹੀਂ ਆਈ?
ਪੁਲਿਸ ਨਹੀਂ ਆਈ ਹੈਗੀ ਜੀ। ਇਹਨਾਂ ਦੇ ਕੈਮਰੇ ਲੱਗੇ ਹੋਏ ਹੈਗੇ। ਤੇ ਇਹਨਾਂ ਨੇ ਆਪਦੀ ਕਲਿੱਪ ਕੱਟ ਕੱਟ ਕੇ ਸਾਰੀ ਆਪਦੀ ਵੀਡੀਓ ਦਿਖਾਈਆਂ ਹੈਗੀ ਵੀ ਸਾਡੇ ਨਾਲ ਹੋਈ ਹੈ ਜੀ।
ਪੁਲਿਸ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ?
ਪੁਲਿਸ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਜੀ।
ਬਿਜਲੀ ਹੁਣ ਤੁਹਾਡੇ ਕੱਟੀ ਹੋਈ ਹੈ?
ਬਿਜਲੀ ਸਾਰੀ ਕੱਟੀ ਹੋਈ ਹੈ।
ਕਿੰਨੇ ਦਿਨ ਹੋ ਗਏ ਅੱਜ?
ਅੱਜ 9, 8 ਤਰੀਕ ਹੋ ਗਈ ਜੀ।
ਬਿਜਲੀ ਹੈ, ਬਿਜਲੀ ਬਿਨਾਂ ਰਹਿੰਦੇ ਉੱਧਰ?
ਹਾਂਜੀ, ਬਿਜਲੀ ਤੋਂ ਬਿਨਾਂ ਰਹੀ ਜਾਂਦੇ ਹੈਗੇ ਅਸੀਂ। ਪਾਣੀ ਨਹੀਂ ਹੈਗਾ ਸਾਡੇ ਘਰੇ।
ਕੀ ਮੰਗ ਕਰਦੇ ਹੋ ਫਿਰ?
ਇਹਨਾਂ ਦਾ ਹੱਕ ਦਿੱਤਾ ਜਾਵੇ, ਬਸ ਇਹ ਮੰਗ ਕੀਤੀ ਜਾਵੇ, ਕੁੱਟਮਾਰ ਦਾ ਹੱਕ ਦਿੱਤਾ ਜਾਵੇ ਸਾਨੂੰ। ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਉੱਤੇ, ਤਿੰਨਾਂ ਦੇ ਉੱਤੇ।
ਜੀ ਮਾਤਾ, ਕੀ ਨਾਮ ਹੈ ਤੁਹਾਡਾ?
ਮੇਰਾ ਸੁਖਵਿੰਦਰ ਕੌਰ ਨਾਮ ਹੈ ਜੀ। ਮੇਰੀ ਮਾਤਾ ਦਾ ਘਰ ਹੈ ਜੀ। ਮੈਨੂੰ ਧੱਕੇ ਮਾਰਦੇ ਆ, ਬਾਹਰ ਕੁੱਟਦੇ ਮਾਰਦੇ ਆ, ਬਾਹਰ ਚ ਗਲੀ ਚ ਕੱਢ ਕੇ ਗਾਲਾਂ ਕੱਢਦੇ ਆ ਜੀ ਸਾਨੂੰ। ਸਾਨੂੰ ਬਾਹਰ ਤੋਂ ਮੇਰੀ ਨੂੰਹ ਦੇ ਕਿਰਪਾਨ ਮਾਰੀ ਜੀ, ਘਰੋਂ ਕੱਢਤਾ ਜੀ ਸਾਨੂੰ, ਮੇਰੇ ਮੁੰਡੇ ਨੂੰ ਧੱਕੇ ਮਾਰੇ ਜੀ। ਜੇ ਮੇਰੇ ਮੁੰਡੇ ਜਾਣਾ ਹੈ।
ਕਿਹੜਾ ਮਹੱਲਾ ਹੈ?
ਗਣੇਸਾ ਬਸਤੀ, ਗਲੀ ਨੰਬਰ 1 ਜੀ।
ਕਾਰਨ ਕੀ ਹੈ, ਕਿਉਂ ਬਾਹਰ ਕੱਢਦੇ ਆ?
ਵੀ ਮੇਰੀ ਮਾਂ ਦਾ ਹਿੱਸਾ ਹੈ, ਤੇ ਸਾਨੂੰ ਤੇ ਸਾਡਾ ਵੀ ਹਿੱਸਾ ਜੀ ਇਹਦੇ ਵਿੱਚ। ਇਹ ਆਪਦੇ ਹਿੱਸੇ 'ਚ ਬੈਠੇ ਤੇ ਸਾਨੂੰ ਮੇਰੀ ਮਾਂ ਦੇ ਗਈ ਹੈਗੀ। ਸੌ ਸੌ ਗਏ ਤਾਂ ਕਰਤਾ ਵੀ ਧੱਕਾ ਮਾਰ, ਕਦੇ ਮੇਰਾ ਪਾਣੀ ਪੱਟ ਦਿੰਦੇ, ਕਦੇ ਲਾਈਟ ਪੱਟ ਦਿੰਦੇ।
ਕੌਣ ਆ ਬੰਦੇ?
ਆਹ ਨਾਲ ਦਾ ਘਰ ਦਾ।
ਭਰਾ ਹੈ ਤੇਰਾ?
ਹਾਂ, ਭਤੀਜੇ ਪਰ।
ਕੀ ਮੰਗ ਕਰਦੇ ਹੋ ਸਰ?
ਮੰਗ ਕਰਦੇ ਵੀ ਸਾਡਾ ਹੱਕ ਦਿੱਤਾ ਜਾਵੇ, ਕੁੱਟਮਾਰ ਕੀਤੀ ਜਾਵੇ, ਸਾਨੂੰ ਹੱਕ ਚਾਹੀਦਾ। ਬਹੁਤ ਦਿੱਕਤ ਮਾਰੀ।
ਕਿੰਨੇ ਦਿਨ ਹੋ ਗਏ?
30 ਤਰੀਕ ਦੀ ਦਾਖਲ ਸੀ।
ਪੁਲਿਸ ਆਈ ਕਿ ਆਈ ਨਹੀਂ?
ਪੁਲਿਸ ਆਈ ਨਹੀਂ ਜੀ।
ਉਹਨਾਂ ਨੂੰ ਗਲਤ ਕਲਿੱਪ ਦੇ ਦਿੰਦੇ।
ਉਹਨਾਂ।
ਸਰ, ਗਣੇਸ਼ਾ ਬਸਤੀ ਇੱਕ ਝਗੜਾ ਦਾ ਮਾਮਲਾ ਸੀ, ਕੀ ਮਾਮਲਾ ਸੀ ਉਹਨਾਂ ਤੇ ਕੀ ਕਾਰਵਾਈ ਕੀਤੀ?
ਇਹ 'ਚ ਕੀ ਹੈ, ਗੁਆਂਢੀਆਂ ਨਾਲ ਹੀ ਲੜਾਈ ਝਗੜਾ ਹੋਇਆ ਸੀਗਾ। ਉਸ 'ਚ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਪ੍ਰੀਵੈਂਟਿਵ ਐਕਸ਼ਨ ਲੈ ਲਿਆ। ਉਸ ਤੋਂ ਬਾਅਦ ਜੇ ਡਾਕਟਰੀ ਓਪੀਨੀਅਨ ਤੋਂ ਬਾਅਦ ਕੋਈ ਜਿਹੜਾ ਹੈਗਾ ਰਿਪੋਰਟ ਹਾਸਲ ਹੁੰਦੀ ਹੈ, ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਕੋਈ ਬੰਦਾ ਦੇ ਇੰਸਪੈਕਟਰ ਨਹੀਂ ਹੋਇਆ?
ਇਹ ਉਹ 'ਚ ਇੱਕ ਐਡਮਿਟ ਹੋਇਆ ਸੀਗਾ, ਉਹਦੇ ਅਸੀਂ ਬਿਆਨ ਲੈ ਕੇ ਜਿਹੜਾ ਹੈਗਾ ਡੀਡੀਆਰ ਦਰਜ ਕਰਤੀ ਸੀਗੀ ਤੇ ਪ੍ਰੀਵੈਂਟਿਵ ਐਕਸ਼ਨ ਵੀ ਜਿਹੜਾ ਹੈਗਾ ਉਹ ਤੇ ਲਿਆ ਜਾ ਚੁੱਕਿਆ ਹੈ।